ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਮਤਲਬ Cotton ਦੇ ਸੂਟ ਨੇ ਤੇ ਇਹਨਾਂ ਦਾ ਵਰਕ, ਇਹਨਾਂ ਦਾ ਡਿਜ਼ਾਈਨ, ਸਟੱਫ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਣੇ ਵਾਲਾ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਬਿਲਕੁਲ ਨਵਾਂ ਨਵਾਂ ਜਿਹਾ ਸਟੱਫ ਦਿਖਾਵਾਂਗੇ, ਉਹ ਵੀ Cotton ਦੇ ਉੱਪਰ। ਕੋਟਾ ਡੋਰੀਆ ਹੋਏਗਾ ਜੀ, ਔਰਗੈਂਜ਼ਾ ਦੇ ਸੂਟ ਹੋਣਗੇ ਤੇ ਇੱਕ ਦੋ ਤੁਹਾਨੂੰ ਸਟੱਫ ਬਿਲਕੁਲ ਨਵੇਂ ਦਵਾਂਗੇ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਆ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਆ ਸਾਰੇ ਸੂਟਾਂ ਦੀ ਤੇ Cotton ਦੇ ਰਹਿਣਗੇ ਜੀ ਸੂਟ ਸਾਰੇ। ਸ਼ੁਰੂ ਕਰਦੇ ਹਾਂ ਕੋਟਾ ਡੋਰੀਏ ਤੋਂ। ਅੱਜ ਦੀ ਵੀਡੀਓ ਦੇ ਸਾਰੇ ਹੀ ਪ੍ਰਾਈਸ ਅਲੱਗ-ਅਲੱਗ ਰਹਿਣਗੇ ਤੇ ਤੁਸੀਂ ਪ੍ਰਾਈਸ ਸਾਰੇ ਧਿਆਨ ਨਾਲ ਸੁਣ ਲਿਓ ਪਲੀਜ਼, ਵੀਡੀਓ ਪੂਰੀ ਦੇਖ ਕੇ। ਇਹ ਹੈਗਾ ਜੀ ਅੱਜ ਦਾ ਆਪਣਾ ਸੂਟ ਫਰਸਟ ਕੋਟਾ ਡੋਰੀਏ ਤੇ। ਕੋਟਾ ਡੋਰੀਆ ਪਿਓਰ ਵਾਲਾ, ਬਿਲਕੁਲ ਸੌਫਟ ਸਟੱਫ ਦੇ ਉੱਪਰ ਰਹੂਗਾ ਜੀ। ਇਹ ਚ ਸੀਗੇ ਸਾਡੇ ਕੋਲ ਚਾਰ ਤੋਂ ਪੰਜ ਕਲਰ, ਸਿਰਫ ਦੋ ਸ਼ੇਡ ਰਹਿ ਗਏ ਆ ਹੁਣ, ਕਿਉਂਕਿ ਸੂਟ ਇਹ ਸ਼ਾਪ ਤੋਂ ਹੀ ਸਭ ਨੂੰ ਬਹੁਤ ਜ਼ਿਆਦਾ ਪਸੰਦ ਆ ਰਿਹਾ। ਇਹ ਹੈਗੀ ਆ ਜੀ ਸ਼ਰਟ ਕੋਟਾ ਡੋਰੀਏ ਦੀ, ਇਸ ਦਾ ਬਣਿਆ ਹੋਇਆ ਨੈਕ, ਠੀਕ ਹੈ, ਤੇ ਸਾਰੇ ਫਰੰਟ ਦੇ ਵਿੱਚ ਆ ਬੂਟੇ, ਵਰਕ ਬਹੁਤ ਸੋਹਣਾ ਹੈ। ਇਹਦੇ ਨਾਲ ਤੁਹਾਨੂੰ ਮਸਲੀਨ ਦੀ ਸਲਵਾਰ ਮਿਲ ਜਾਏਗੀ ਤੇ ਕੋਟਾ ਡੋਰੀ ਦਾ ਡਿਜ਼ਾਈਨਰ ਦੁਪੱਟਾ ਇਦਾਂ ਮਿਲੇਗਾ ਜੀ। ਦੁਪੱਟਾ ਇੱਕ ਸਾਈਡ ਤੁਹਾਨੂੰ ਹੈਵੀ ਬਾਰਡਰ ਮਿਲ ਜਾਏਗਾ ਤੇ ਦੂਜੀ ਸਾਈਡ ਤੁਹਾਨੂੰ ਲੇਸਿਸ ਦੇ ਨਾਲ ਤੇ ਬੂਟੀ ਮਿਲ ਜਾਏਗੀ, ਠੀਕ ਹੈ ਜੀ। ਇਹ ਹੈਗਾ ਅੱਜ ਦਾ ਆਪਣਾ first suit, full designer piece ਆ, ਪ੍ਰਾਈਸ ਵੀ ਬਹੁਤ ਜੈਨੂਅਨ ਨੇ, ਠੀਕ ਹੈ ਜੀ। ਬਹੁਤ ਯੂਨੀਕ ਕਲੈਕਸ਼ਨ ਆ। ਉਨੱਤੀ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ, ਦੋ ਨੌਂ ਪੰਜ ਜ਼ੀਰੋ। ਕਲਰ ਤੁਹਾਨੂੰ ਦੋ ਮਿਲ ਜਾਣਗੇ। ਇੱਕ ਹੈਗਾ ਜੀ ਇਹਦੇ ਵਿੱਚ, ਇਹ ਦੇਖੋ ਬਲੈਕ ਸ਼ੇਡ, ਸੇਮ ਹੀ ਡਿਜ਼ਾਈਨ ਦੇ ਵਿੱਚ। ਦੋਨਾਂ ਦਾ ਡਿਜ਼ਾਈਨ, ਮਤਲਬ ਜਿਹੜਾ ਉੱਪਰ ਵਰਕ ਆ, ਆਪਣੀ ਆਪਣੀ ਜਗ੍ਹਾ ਬਹੁਤ ਖਿੜ ਖਿੜ ਕੇ ਆ ਰਿਹਾ ਹੈ, ਠੀਕ ਹੈ ਜੀ। ਇਹ ਦੋ ਸੂਟ ਨੇ ਇਸ ਡਿਜ਼ਾਈਨ ਦੇ ਵਿੱਚ, ਬਹੁਤ ਸੋਹਣਾ ਸੂਟ ਆ। ਉਨੱਤੀ ਸੌ ਪੰਜਾਹ ਹੈਗਾ ਇਹਨਾਂ ਦਾ ਪ੍ਰਾਈਸ। ਨੈਕਸਟ ਬਹੁਤ ਸੋਬਰ ਤੇ ਯੂਨੀਕ ਲੁੱਕ ਦਾ ਸੂਟ ਹੈ ਜੀ, ਇਹ ਵੀ ਕੋਟਾ ਡੋਰੀਏ ਤੇ ਤੁਹਾਨੂੰ ਮਿਲੇਗਾ, ਪ੍ਰਾਈਸ ਸੇਮ ਰਹੂਗਾ ਉਨੱਤੀ ਸੌ ਪੰਜਾਹ ਸੂਟ ਦਾ। ਤੇ ਸ਼ਰਟ ਬਹੁਤ ਜ਼ਿਆਦਾ ਸੌਫਟ ਤੇ ਆ, ਕਾਫੀ ਸੌਫਟ ਸਟੱਫ ਆ। ਇਹ ਨਹੀਂ ਹੈਗਾ ਕਿ ਕੋਟਾ ਡੋਰੀਆ ਜਿਹੜਾ ਖੜਾ ਖੜਾ ਜਿਹਾ ਰਹਿਣੇ ਵਾਲਾ ਹੁੰਦਾ, ਉਹ ਬਿਲਕੁਲ ਨਹੀਂ ਹੈਗਾ। ਸਾਰੇ ਫਰੰਟ ਦੇ ਵਿੱਚ ਬੂਟੀ ਰਹੂਗੀ, ਲੰਮਾ ਚੌੜਾ ਜਿਹਾ ਸੂਟ ਹੈ ਜੀ ਸਾਰਾ। ਇਹ ਸ਼ਰਟ ਦਾ ਸਟੱਫ ਆ, ਔਰਗੈਂਜ਼ਾ ਲਗਾ ਕੇ ਬਹੁਤ ਸੋਹਣਾ ਵਰਕ ਕੀਤਾ ਹੋਇਆ। Cotton ਦੀ ਸਲਵਾਰ ਹੈ ਇਹਦੇ ਨਾਲ ਤੇ ਦੁਪੱਟੇ ਦੀ ਲੁੱਕ ਦੇਖੋ, ਸਾਰੇ ਦੁਪੱਟੇ ਦੇ ਵਿੱਚ ਬਹੁਤ ਪਿਆਰਾ ਵਰਕ ਹੈ। ਪ੍ਰਾਈਸ ਦੇ ਅਕੋਰਡਿੰਗ ਬਹੁਤ ਬੈਸਟ ਚੀਜ਼ ਹੈ ਜੀ। ਬਹੁਤ ਸੋਹਣਾ ਸੂਟ ਆ ਪ੍ਰਾਈਸ ਦੇ ਅਕੋਰਡਿੰਗ। ਉਨੱਤੀ ਸੌ ਪੰਜਾਹ ਸੇਮ ਪ੍ਰਾਈਸ ਆ। ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਇਹ ਆਫ ਵਾਈਟ ਕਰੀਮ ਕਲਰ, ਠੀਕ ਹੈ। ਕੋਟਾ ਡੋਰੀਏ ਦੇ ਉੱਪਰ ਹੀ ਇੱਕ ਤੁਹਾਨੂੰ ਹੋਰ ਆਈਟਮ ਦਿੰਨੇ ਆ। ਬਿਲਕੁਲ ਸੌਫਟ ਸੂਟ ਨੇ ਜੀ, ਇਹ ਵੀ ਸਟੱਫ ਕੋਟਾ ਡੋਰੀਏ ਤੇ ਹੀ ਆ। ਇਹ ਹੈਗਾ ਸਾਰਾ ਹੀ ਜਾਲ ਵਰਕ ਫਰੰਟ ਦੇ ਵਿੱਚ, ਠੀਕ ਹੈ। ਤੇ ਐਕਸਟਰਾ ਪੱਟੀ ਦਿੱਤੀ ਹੋਈ ਹੈ ਇਹਦੇ ਨਾਲ, ਇਹ ਤੁਸੀਂ ਬਾਜੂ ਤੇ ਐਡਜਸਟ ਕਰਵਾ ਸਕਦੇ ਹੋ। Cotton ਦੀ ਸਲਵਾਰ ਹੈ ਜੀ, ਤੇ ਜਿੱਦਾਂ ਹੈਗਾ ਸ਼ਰਟ ਦਾ ਵਰਕ ਉਦਾਂ ਹੀ ਇਹਦੇ ਦੁਪੱਟੇ ਤੇ ਆ। ਪਿਓਰ ਕੋਟਾ ਡੋਰੀਏ ਦਾ ਦੁਪੱਟਾ। ਪ੍ਰਾਈਸ ਇਹਦਾ ਰਹੂਗਾ ਜੀ ਸੇਮ ਹੀ, ਸੌਰੀ, ਇਹਦਾ ਪ੍ਰਾਈਸ ਰਹੂਗਾ ਸਤਾਈ ਸੌ ਪੰਜਾਹ, ਦੋ ਸੱਤ ਪੰਜ ਜ਼ੀਰੋ, ਸਤਾਈ ਸੌ ਪੰਜਾਹ ਇਸ ਸੂਟ ਦਾ ਪ੍ਰਾਈਸ ਆ। ਉਨੱਤੀ ਸੌ ਪੰਜਾਹ ਵਾਲੀ ਮੈਂ ਤੁਹਾਨੂੰ ਨੀਚੇ ਸੂਟ ਦਿਖਾਤੇ ਦੋ, ਠੀਕ ਹੈ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਨੈਕਸਟ ਬਹੁਤ ਯੂਨੀਕ ਆਈਟਮ ਹੈ ਜੀ ਔਰਗੈਂਜ਼ਾ ਦੇ ਉੱਪਰ। ਇਹ ਸਾਰੇ ਹੁਣ ਤੁਹਾਨੂੰ ਮੈਂ ਸਮਰ ਵਾਲੀ ਕਲੈਕਸ਼ਨ ਦਿਖਾਨੀ ਆ। ਔਰਗੈਂਜ਼ਾ ਦਾ ਸਟੱਫ ਗਰਮੀ 'ਚ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਏ। ਜਿੱਦਾਂ ਹੁਣ ਮੌਸਮ ਚੱਲਦਾ, ਸਿਰਫ ਇੱਕ ਜੂਨ ਜੁਲਾਈ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਕਿਉਂਕਿ ਉਸ ਟਾਈਮ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਪਰ ਇਹਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ। ਇਹ ਹੈਗੀ ਬਾਜੂ, ਬਹੁਤ ਸੋਹਣਾ ਸੂਟ ਹੈ ਇਹ ਸਾਰਾ ਵਰਕ ਦੇ ਨਾਲ। ਇਹ ਹੈਗੀ ਜੀ ਇਹਦੀ ਸਲਵਾਰ ਮਸਲੀਨ ਦੀ। ਦੁਪੱਟੇ ਇਹਨਾਂ ਦੇ ਨਾਲ ਕੰਟਰਾਸਟ ਰਹਿਣਗੇ, ਠੀਕ ਹੈ ਜੀ। ਇਹਦੇ ਨਾਲ ਹੈਗਾ ਇਹ ਬਹੁਤ ਪਿਆਰਾ ਮਾਊਸ ਜਿਹੇ ਸ਼ੇਡ ਦਾ ਦੁਪੱਟਾ, ਜਿੱਦਾਂ ਸੈਂਟਰ ਪੈਨਲ ਦੇ ਨਾਲ ਇਦਾਂ ਦੁਪੱਟੇ ਰਹਿਣਗੇ ਜੀ ਇਹਨਾਂ ਦੇ, ਠੀਕ ਹੈ ਜੀ। ਇੱਕ ਇਹਦੇ ਵਿੱਚ ਹੀ ਆ ਜਾਏਗਾ ਫਰੋਜ਼ੀ, ਇਹਦਾ ਵੀ ਇਹ ਡਾਰਕ ਦੁਪੱਟਾ ਦੇਖੋ, ਲਾਈਟ ਡਾਰਕ ਦੇ ਕੰਟਰਾਸਟ ਹੈ ਇਦਾਂ। ਬਹੁਤ ਸੋਹਣੇ ਸੂਟ ਹੈ ਇਹ ਵੀ, ਤੇ ਪ੍ਰਾਈਸ ਇਹਨਾਂ ਦਾ ਸੇਮ ਹੀ ਹੈ ਜੀ। ਇਹਨਾਂ ਦਾ ਵੀ ਉਨੱਤੀ ਸੌ ਪੰਜਾਹ ਪ੍ਰਾਈਸ ਰਹੂਗਾ ਜੀ ਸੂਟਾਂ ਦਾ। ਇਹਦਾ ਦੇਖੋ ਥਰਡ ਕਲਰ ਪੀਚ ਕਲਰ ਬਹੁਤ ਸੋਹਣਾ ਹੈ, ਤੇ ਪੀਚ ਦੇ ਨਾਲ ਇਹ ਜਿੱਦਾਂ ਦਾ ਵੀ ਵਿੱਚ ਡਾਰਕ ਕੰਟਰਾਸਟ ਨੇ ਉਦਾਂ ਦੇ ਦੁਪੱਟੇ ਨੇ ਵਰਕ ਵਾਲੇ। ਤੇ ਇੱਕ ਤੁਹਾਨੂੰ ਇਹ 'ਚ ਮਿਲ ਜਾਏਗਾ ਇਹ ਗ੍ਰੇ ਜਿਹਾ ਸ਼ੇਡ ਆ, ਬਹੁਤ ਸੋਹਣਾ ਸਟੀਲ ਗ੍ਰੇ, ਬਿਲਕੁਲ ਲਾਈਟ ਡਾਰਕ ਗ੍ਰੇ ਦਾ ਹੈਗਾ ਜੀ ਇਹਨਾਂ ਦੇ ਨਾਲ ਦੁਪੱਟਾ। ਲੁੱਕ ਬਹੁਤ ਸੋਹਣੀ ਹੈ ਸੂਟਾਂ ਦੀ, ਔਰਗੈਂਜ਼ਾ ਦਾ ਸਟੱਫ ਆ, ਤੇ ਪ੍ਰਾਈਸ ਉਨੱਤੀ ਸੌ ਪੰਜਾਹ। ਬਿਲਕੁਲ ਨਵੀਂ ਆਈਟਮ ਦਿੰਨੇ ਆ ਜੀ ਤੁਹਾਨੂੰ, ਬਹੁਤ ਸੋਹਣਾ ਸੂਟ ਆ।
ਇਹ ਬਿਲਕੁਲ ਨਵਾਂ ਸਟੱਫ ਆ, ਬਹੁਤ ਸੌਫਟ ਦੇ ਉੱਪਰ ਆਇਆ। ਇੱਦਾਂ ਜਾਲੀਦਾਰ ਜਿਹਾ ਸਟੱਫ ਹੈ ਇਹ, ਬਹੁਤ ਸੋਹਣਾ ਜਿਹਾ ਕਾਟਨ ਤੇ ਰਹੂਗਾ ਇਹ ਵੀ। ਜਿੱਦਾਂ ਆਰਕੰਡੀ ਦਾ ਹੁੰਦਾ ਸੀ, ਆਰਕੰਡੀ ਥੋੜ੍ਹੀ ਖੜੀ ਖੜੀ ਰਹਿੰਦੀ ਸੀਗੀ, ਤੇ ਇਹ ਸਟੱਫ ਬਿਲਕੁਲ ਨਵਾਂ ਹੈ। ਅਠਾਈ ਸੌ ਪੰਜਾਹ ਇਸ ਦਾ ਪ੍ਰਾਈਸ ਆ। ਕਾਟਨ ਦੀ ਸਲਵਾਰ ਹੈ ਇਹਦੇ ਨਾਲ ਤੇ ਇਹ ਹੈਗਾ ਜੀ ਦੁਪੱਟਾ, ਸੇਮ ਹੀ ਸਟੱਫ ਤੇ ਕਾਫੀ ਜ਼ਿਆਦਾ ਸੌਫਟ ਦੁਪੱਟਾ ਹੈ। ਅਠਾਈ ਸੌ ਪੰਜਾਹ ਦੇ ਵਿੱਚ ਤੁਹਾਨੂੰ ਕਾਟਨ ਦੀ ਬਿਲਕੁਲ ਨਵੀਂ ਵੈਰਾਈਟੀ ਮਿਲਦੀ ਆ ਤੇ ਇੱਕ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਇਹ ਮਿਲ ਜਾਏਗਾ। ਇਹਦੇ ਵਿੱਚ ਵੀ ਕਾਫੀ ਸਾਰੇ ਸੂਟ ਤੇ ਤੇ ਹੁਣ ਸਿਰਫ ਦੋ ਹੀ ਸੂਟ ਰਹਿ ਗਏ ਆ। ਇਹਦਾ ਸੈਕਿੰਡ ਕਲਰ ਆ, ਠੀਕ ਹੈ ਜੀ। ਨੈਕਸਟ ਹੈਂਡ ਵਰਕ ਦੇ ਉੱਪਰ ਆਈਟਮ ਦਿਖਾਉਂਦੇ ਆ। ਬਹੁਤ ਸੋਹਣਾ ਸੂਟ ਆ ਇਹ, ਮੈਂ ਖੁਦ ਵੀ ਸਟਿਚ ਕਰਵਾਇਆ ਸੂਟ ਇਹ ਵਾਲਾ। ਇਹਦਾ ਸਟੱਫ ਮੈਨੂੰ ਬਹੁਤ ਸੋਹਣਾ ਲੱਗਿਆ ਸੂਟ ਦਾ, ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣਾ ਸੂਟ ਆ ਜੀ। ਵਾਈਟ ਪਰਲਸ ਦੇ ਨਾਲ ਇਸੇ ਸੂਟ ਤੇ ਕੰਮ ਹੋਇਆ ਹੋਇਆ, ਪਿਓਰ ਕਾਟਨ ਦਾ ਸੂਟ ਆ, ਠੀਕ ਹੈ। ਇਹ ਬਾਜੂ ਦੇ ਉੱਪਰ ਕੰਮ ਹੈ ਜੀ। ਇਹ ਦੇਖੋ ਸੂਟ, ਬਹੁਤ ਪਿਆਰਾ ਵਰਕ ਹੈ, ਆਲ ਓਵਰ ਸਟੱਫ ਹੈ ਇਹ ਸਾਰਾ ਹੀ। ਪਿਓਰ ਕਾਟਨ ਦਾ ਸੂਟ ਹੈ ਜੀ, ਪਿਓਰ ਕਾਟਨ ਤੇ ਤੇ ਨਵਾਂ ਜਿਹਾ ਸਟੱਫ ਆ, ਮਸਲੀਨ ਦਾ ਡਬਲ ਸ਼ੇਡਡ ਲੰਮਾ ਚੌੜਾ ਜਿਹਾ ਤੁਹਾਨੂੰ ਇਹ ਦੁਪੱਟਾ ਮਿਲ ਜਾਏਗਾ ਡਬਲ ਕਲਰ 'ਚ, ਆਫ ਵਾਈਟ ਤੇ ਪਿੰਕ ਦੇ ਵਿੱਚ। ਪ੍ਰਾਈਸ ਹੈਗਾ ਜੀ ਬੱਤੀ ਸੌ ਇਸ ਸੂਟ ਦਾ, ਟਵੰਟੀ ਟੂ ਹੰਡਰਡ ਪ੍ਰਾਈਸ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਦੁਪੱਟਾ ਇਹਦਾ ਵੀ ਸ਼ੇਡਡ ਆ, ਹੈਂਡਮੇਡ ਲੇਸ ਦੇ ਨਾਲ ਆ ਜੀ, ਠੀਕ ਹੈ। ਸੇਮ ਦੇ ਵਿੱਚ ਦੋ ਸੂਟ ਆ, ਟਵੰਟੀ ਟੂ ਹੰਡਰਡ ਇਹਨਾਂ ਦਾ ਪ੍ਰਾਈਸ ਆ। ਇੱਕ ਬਿਲਕੁਲ ਨਵੀਂ ਆਈਟਮ ਦਿਖਾਉਂਦੇ ਆ ਤੁਹਾਨੂੰ। ਸਟੱਫ ਦੇ ਅਕੋਰਡਿੰਗ ਗਰਮੀਆਂ ਦੇ ਵਿੱਚ ਬਹੁਤ ਸੋਹਣਾ ਸੂਟ ਆ। ਸਟੱਫ ਨੂੰ ਤਾਂ ਲਾਈਨਿੰਗ ਦੀ ਜ਼ਰੂਰਤ ਹੈ ਨਹੀਂ, ਜਿਹੜਾ ਮੈਂ ਪਹਿਲਾਂ ਪਰਲਸ ਵਰਕ ਵਾਲਾ ਵੀ ਦਿਖਾਇਆ, ਕਿਉਂਕਿ ਮੈਂ ਤਾਂ ਵਿਦਆਊਟ ਲਾਈਨਿੰਗ ਤੋਂ ਸੂਟ ਪਾਉਂਦੀ ਨਹੀਂ ਹੈਗੀ, ਮੈਂ ਤਾਂ ਲਾਈਨਿੰਗ ਲਗਵਾਉਂਦੀ ਆ ਜੀ। ਸਟੱਫ ਨੂੰ ਜ਼ਰੂਰਤ ਨਹੀਂ ਹੈਗੀ, ਅਗਰ ਤੁਹਾਨੂੰ ਮਾੜਾ ਮੋਟਾ ਸੀ ਥਰੂ ਦਾ ਚੱਕਰ ਪੈਂਦਾ ਤਾਂ ਲਗਵਾ ਲਿਓ, ਨਾਲੇ ਤਾਂ ਥੋੜ੍ਹੀ ਜਿਹੀ ਲਾਈਫ ਵੱਧ ਜਾਂਦੀ ਹੈ ਸੂਟ ਦੀ। ਬਹੁਤ ਸੋਹਣਾ ਸਟੱਫ ਆ, ਦੇਖੋ ਇੱਦਾਂ ਲਾਈਨ ਵਾਲਾ ਸਟੱਫ ਹੈ ਜੀ, ਕਾਟਨ ਦੇ ਉੱਪਰ ਰਹੂਗਾ, ਨੈਕ ਦੇ ਉੱਪਰ ਇੱਦਾਂ ਵਰਕ ਆ ਤੇ ਇਹ ਹੈਗਾ ਜੀ ਇਹਦੀ ਬਾਜੂ ਦੇ ਉੱਪਰ ਵਰਕ। ਇਹ ਬਿਲਕੁਲ ਨਵੀਂ ਜਿਹੀ ਡਿਜ਼ਾਈਨਿੰਗ ਆ। ਇਹਦਾ ਮੇਨ ਹੈਗਾ ਦੁਪੱਟਾ, ਫੁੱਲ ਗਰਲਿਸ਼ ਜਿਹੀ ਲੁੱਕ ਦਾ ਸੂਟ ਆ, ਇੱਦਾਂ ਰਹੂਗਾ ਜੀ ਦੁਪੱਟਾ, ਠੀਕ ਹੈ। ਇਸ ਸੂਟ ਦਾ ਪ੍ਰਾਈਸ ਹੈਗਾ ਚੌਵੀ ਸੌ ਪੰਜਾਹ। ਬਹੁਤ ਸੌਫਟ ਦੁਪੱਟੇ ਦੇ ਨਾਲ ਆ ਤੇ ਕਲਰ ਬਹੁਤ ਸੋਹਣੇ ਸੋਹਣੇ ਆ। ਇੱਕ ਇਹ ਲੈਵੈਂਡਰ ਸ਼ੇਡ ਆ ਤੇ ਇੱਕ ਹੈਗਾ ਜੀ ਇਹਦੇ ਵਿੱਚ ਇਹ ਪਰਪਲ ਪਿੰਕ ਜਿਹਾ ਸ਼ੇਡ ਆ, ਇੱਕ ਹੈਗਾ ਸਕਾਈ ਕਲਰ। ਇੱਕ ਮੈਂ ਤੁਹਾਨੂੰ ਖੋਲ ਕੇ ਦਿਖਾਈ ਦਿੱਤਾ, ਇਦਾਂ ਦੀ ਕੁਝ ਲੁੱਕ ਹੈ ਜੀ ਸੂਟ ਦੀ, ਠੀਕ ਹੈ। ਪ੍ਰਾਈਸ ਹੈਗਾ ਚੌਵੀ ਸੌ ਪੰਜਾਹ, ਟੂ ਫੋਰ ਫਾਈਵ ਜ਼ੀਰੋ।
ਸ਼ਿਮਰ ਦੇ ਉੱਪਰ ਇੱਕ ਨਵੀਂ ਕਲੈਕਸ਼ਨ ਦਿੰਨੇ ਆ ਸਮਰ ਵਾਸਤੇ। ਵਰਕ ਦੇਖਿਓ ਜੀ ਪਹਿਲਾਂ ਤਾਂ ਸੂਟ ਦਾ, ਆਰੀ ਵਰਕ ਦੇ ਉੱਪਰ ਹਾਈਲਾਈਟ ਕੀਤਾ ਹੋਇਆ ਮੋਤੀਆਂ ਦੇ ਨਾਲ। ਇਹ ਹੈਗਾ ਫਰੰਟ ਸ਼ਰਟ ਦਾ, ਸਾਰਾ ਹੀ ਬੂਟੀ ਦੇ ਨਾਲ ਰਹੂਗਾ ਜੀ, ਨੈਕ ਬਣਿਆ ਹੋਇਆ। ਇਹਦੇ ਵਿੱਚ ਵੀ ਦੋ ਸੂਟ ਰਹਿ ਗਏ ਨੇ। ਨਵੀਂ ਜੀ ਕਲੈਕਸ਼ਨ ਆ। ਇਹਦੇ ਨਾਲ ਹੈਗੀ ਹੈ ਕਰੇਪ ਸਿਲਕ ਦੀ ਸਲਵਾਰ ਤੇ ਜਿਹੜਾ ਦੇਖਣ ਵਾਲਾ ਇਹਦਾ ਦੁਪੱਟਾ। ਮਤਲਬ ਜੇ ਤੁਹਾਨੂੰ ਕੋਈ ਸਮਰ ਦੇ ਵਿੱਚ ਫੰਕਸ਼ਨ ਆਂਦਾ ਤਾਂ ਪ੍ਰਾਈਸ ਦੇ ਅਕੋਰਡਿੰਗ ਤੁਸੀਂ ਇਹ ਲਾਈਟ weight ਜਿਹਾ ਸੂਟ ਪਾ ਸਕਦੇ ਹੋ। ਦੁਪੱਟੇ ਦੀ ਲੁੱਕ ਹੈਵੀ ਹੈ ਦੇਖਣ ਨੂੰ, ਬਟ ਸਟੱਫ ਬਹੁਤ ਜ਼ਿਆਦਾ ਲਾਈਟ weight ਆ। ਬਹੁਤ ਸੋਹਣਾ ਸੂਟ ਹੈ, ਕਲਰ ਵੀ ਬਹੁਤ ਪਿਆਰਾ। ਪ੍ਰਾਈਸ ਹੈਗਾ ਅਠੱਤੀ ਸੌ ਨੱਬੇ, ਥ੍ਰੀ ਏਟ ਨਾਈਨ ਜ਼ੀਰੋ। ਕਲਰ ਮਿਲ ਜਾਣਗੇ ਜੀ ਦੋ। ਇਹ ਹੈਗਾ ਇਹਦਾ ਸੈਕਿੰਡ ਕਲਰ। ਬਹੁਤ ਪਿਆਰੇ ਪੀਸ ਨੇ ਦੋਨੋਂ ਹੀ। ਇਹ 'ਚ ਸੀਗੇ ਚਾਰ ਪੰਜ ਕਲਰ, ਇਹ ਸਿਰਫ ਦੋ ਕਲਰ ਹੈਗੇ। ਨੈਕਸਟ ਇੱਕ ਨਵੀਂ ਜੀ ਕਲੈਕਸ਼ਨ ਹੋਰ ਦਿੰਨੇ ਆ। ਦੇਖੋ, ਸਾਰਾ ਹੀ ਇਹ ਟਿਸ਼ੂ ਦੇ ਉੱਪਰ ਹੈ ਜੀ ਸੂਟ। ਇਹਦੇ ਨਾਲ ਵੀ ਤੁਹਾਨੂੰ ਸਿਲਕ ਦੀ ਸਲਵਾਰ ਮਿਲ ਜਾਏਗੀ। ਟਿਸ਼ੂ ਦੇ ਉੱਪਰ ਹੈਗੀ ਇਹਦੀ ਸ਼ਰਟ। ਇਹ ਹੈਗੀ ਨੇ ਸਾਰੀਆਂ ਕਾਟਨ ਦੀਆਂ ਆਈਟਮਾਂ। ਪੈਚ ਵਰਕ ਕੀਤਾ ਹੋਇਆ ਸੀਕੁਐਂਸ ਦੇ ਨਾਲ, ਕੁਝ ਅਲੱਗ ਜੀ ਆਈਟਮ ਆ, ਠੀਕ ਹੈ। ਤੇ ਦੁਪੱਟਾ ਹੈਗਾ ਜੀ ਬਹੁਤ ਪਿਆਰਾ ਸ਼ਿਮਰ ਦੇ ਉੱਪਰ। ਇਹ ਹੈਗਾ ਇਹਦਾ ਇਦਾਂ ਵਰਕ ਦੁਪੱਟੇ ਤੇ ਵੀ, ਕੰਟਰਾਸਟ ਦੁਪੱਟੇ ਦੇ ਨਾਲ ਸੂਟ ਹੈ ਜੀ ਇਹ। ਤੇ ਪ੍ਰਾਈਸ ਹੈਗਾ ਸੈਂਤੀ ਸੌ, three seven double zero. Salwar same colour ਦੀ ਰਹੇਗੀ, ਦੁਪੱਟਾ ਕੰਟਰਾਸਟ ਵਿੱਚ ਰਹੇਗਾ। ਦੋ ਸ਼ੇਡ ਨੇ ਇਹਦੇ ਵਿੱਚ ਵੀ। ਨੈਕਸਟ ਆਈਟਮ ਤੁਹਾਨੂੰ ਔਰਗੈਂਜ਼ਾ ਤੇ ਦਿਖਾਉਂਦੀ ਆ ਜੀ, ਬਿਲਕੁਲ ਘੱਟ ਪ੍ਰਾਈਸ ਦੇ ਵਿੱਚ ਆ ਤੇ ਬਲੌਕ ਪੇਂਟਿੰਗ ਦੇ ਉੱਪਰ ਆਰੀ ਵਰਕ ਦਾ ਕੰਮ ਕੀਤਾ ਹੋਇਆ। ਦੇਖੋ ਸੂਟ ਬਲੌਕ ਪੇਂਟਿੰਗ ਦੇ ਉੱਪਰ ਨੇ ਜੀ ਸੂਟ ਇਹ। ਨੈਕ ਤੇ ਵੀ ਬਲੌਕ ਪੇਂਟਿੰਗ ਆ, ਆਰੀ ਵਰਕ ਕੀਤਾ ਹੋਇਆ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਇਹਦਾ ਬਲੌਕ ਪੇਂਟਿੰਗ ਵਰਕ ਮਿਲ ਜਾਏਗਾ। ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ ਤੇ ਔਰਗੈਂਜ਼ਾ ਦਾ ਹੀ ਹੈਗਾ ਦੁਪੱਟਾ। ਦੁਪੱਟੇ ਤੇ ਵੀ ਸਾਰੇ ਤੇ ਬਲੌਕ ਪੇਂਟਿੰਗ ਮਿਲ ਜਾਏਗੀ, ਨਾਲ ਮਿਲੇਗਾ ਜੀ ਵਰਕ। ਲੰਮਾ ਚੌੜਾ ਜਿਹਾ ਸੌਫਟ ਜਿਹਾ ਦੁਪੱਟਾ ਇਹਦਾ। ਮਤਲਬ ਗਰਮੀਆਂ ਦੇ ਬਹੁਤ ਸੋਹਣੇ ਤੋਹਫੇ ਨੇ ਇਹ। ਉਨੱਤੀ ਸੌ ਪੰਜਾਹ ਇਸ ਸੂਟ ਦਾ ਪ੍ਰਾਈਸ ਆ, ਟੂ ਨਾਈਨ ਫਾਈਵ ਜ਼ੀਰੋ। ਇਹਦੇ ਕਲਰ ਆਪਸ਼ਨ ਦੇਖ ਲਓ। ਇਹ ਸੈਕੰਡ ਕਲਰ ਹੈ ਜੀ, ਕਲਰ ਇੱਕ ਤੋਂ ਇੱਕ ਮਿਲਣਗੇ ਤੁਹਾਨੂੰ। ਇਹਦਾ ਥਰਡ ਕਲਰ ਆ ਸਕਾਈ ਕਲਰ, ਠੀਕ ਹੈ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ, ਇਹ ਮਾਊਸ ਕਲਰ। ਚਾਰ ਕਲਰ ਨੇ ਇਸੇ ਡਿਜ਼ਾਈਨ, ਮਤਲਬ ਕਿ ਸੇਮ ਹੀ ਸਟੱਫ ਦੇ ਵਿੱਚ ਇੱਕ ਡਿਜ਼ਾਈਨ ਚੇਂਜ ਦਿੰਦੇ ਆ ਤੁਹਾਨੂੰ। ਪ੍ਰਾਈਸ ਵੀ ਸੇਮ ਆ।
ਤੇ ਸਟੱਫ ਵੀ ਸੇਮ ਹੈ, ਸਿਰਫ ਇਹਨਾਂ ਦੇ ਡਿਜ਼ਾਈਨ ਚੇਂਜ ਨੇ। ਇਹ ਵੀ ਨੈਕ ਤੇ ਇਦਾਂ ਹੈਵੀ ਵਰਕ ਆ ਜਾਂਦਾ ਥੋੜਾ ਜਿਹਾ, ਬਲੌਕ ਪੇਂਟਿੰਗ ਦੇ ਉੱਪਰ ਆ, ਆਰੀ ਵਰਕ ਦਾ ਕੰਮ ਹੈ ਜੀ ਸਾਰਾ। ਸਿਲਕ ਦੀ ਸਲਵਾਰ, ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਹੀ ਮਿਲੇਗਾ ਜੀ ਤੁਹਾਨੂੰ ਦੁਪੱਟਾ, ਇਦਾਂ ਮਿਲਣਗੇ ਦੁਪੱਟੇ। ਠੀਕ ਹੈ ਜੀ। ਇਹਦੇ ਦੁਪੱਟੇ ਤੇ ਵਰਕ ਨਹੀਂ ਹੈਗਾ, ਸਾਰੇ ਤੇ ਬਲੌਕ ਪੇਂਟਿੰਗ ਆ। ਉਨੱਤੀ ਸੌ ਨੱਬੇ ਦੋਨਾਂ ਇਹਨਾਂ ਸੂਟਾਂ ਦਾ ਸੈੱਟ ਦਾ ਪ੍ਰਾਈਸ ਆ। ਕਲਰ ਸਿਮਿਲਰ ਜਿਹੇ ਹੀ ਹੋਣਗੇ, ਬਹੁਤ ਸੋਹਣੇ ਸੋਹਣੇ ਕਲਰ ਨੇ। ਇਹਨਾਂ ਦੋਨਾਂ ਕਲਰਾਂ 'ਚ ਥੋੜਾ ਜਿਹਾ ਫਰਕ ਆ ਉੱਨੀ ਵੀਹ ਦਾ। ਉਨੱਤੀ ਸੌ ਨੱਬੇ, ਦੋ ਨੌਂ ਪੰਜ ਜ਼ੀਰੋ ਇਹਨਾਂ ਸੂਟਾਂ ਦਾ ਪ੍ਰਾਈਸ ਆ ਜੀ। ਬਿਲਕੁਲ ਪਿਓਰ ਕਾਟਨ ਲਖਨਵੀ ਦੇ ਉੱਪਰ ਆਈਟਮ ਲੈ ਕੇ ਆਏ ਆ, ਪਿਓਰ ਕਾਟਨ। ਸਤਾਈ ਸੌ ਪ੍ਰਾਈਸ ਆ ਜੀ ਇਸ ਆਈਟਮ ਦਾ। ਇਹ ਹੈਗੀ ਆ ਜੀ ਡਾਕਟਰਸ ਦੀ ਪਸੰਦ, ਟੀਚਰਸ ਦੀ ਪਸੰਦ, ਪਿਓਰ ਕਾਟਨ ਦਾ ਸੂਟ ਆ। ਆਫਿਸ ਵੀਅਰ ਵਾਸਤੇ ਤੁਸੀਂ ਇਦਾਂ ਦੇ ਕਾਟਨ ਦੇ ਸੂਟ ਲੈ ਸਕਦੇ ਹੋ, ਬਹੁਤ ਸੋਹਣੀ ਲੁੱਕ ਆ। ਬਲੈਕ ਕਲਰ ਆ, ਕਾਟਨ ਦੀ ਸਲਵਾਰ ਆ ਜੀ, ਸਤਾਈ ਸੌ ਪ੍ਰਾਈਸ ਆ। ਤੇ ਇਹ ਹੈਗਾ ਕਾਟਨ ਦਾ ਹੀ ਇਹਦਾ ਦੁਪੱਟਾ ਵਰਕ ਵਾਲਾ, ਮਸਲੀਨ ਕਾਟਨ ਦਾ ਬਹੁਤ ਸੋਹਣਾ ਜਿਹਾ ਦੁਪੱਟਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜੇਗੀ, ਆਨੀਅਨ ਸ਼ੇਡ ਆ ਤੇ ਇੱਕ ਹੈਗਾ ਜੀ ਲੈਵੈਂਡਰ ਸ਼ੇਡ, ਇੱਕ ਬਲੈਕ ਸ਼ੇਡ। ਚਾਰ ਕਲਰ ਨੇ, ਚਾਰੋਂ ਹੀ ਕਲਰ, ਸੌਰੀ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਠੀਕ ਹੈ ਜੀ। ਨੈਕਸਟ ਇੱਕ ਆਈਟਮ ਹੋਰ ਦਿੰਦੇ ਆ। ਇਸ ਆਈਟਮ ਦੇ ਵਿੱਚ ਤੁਸੀਂ ਸਾਤੋਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ, ਪਰ ਇਹਨਾਂ ਦਾ ਕਲਰ ਸੇਮ ਹੀ ਸੋਲੋ ਹੀ ਰਹੇਗਾ, ਕਲਰ ਇਹੀ ਰਹੇਗਾ ਜੀ। ਡਿਜ਼ਾਈਨ ਮਤਲਬ ਸੂਟ ਤੁਹਾਨੂੰ ਕਾਫੀ ਸਾਰੇ ਮਿਲ ਜਾਣਗੇ। ਨੈਕ ਦੇ ਉੱਪਰ ਇਦਾਂ ਹੈਂਡ ਵਰਕ ਕੀਤਾ ਹੋਇਆ, ਕਾਟਨ ਦੀ ਆਈਟਮ ਆ, ਬਹੁਤ ਪਿਆਰੀ ਜਿਹੀ ਆਈਟਮ ਹੈ। ਘੇਰੇ ਦੇ ਉੱਪਰ ਪ੍ਰਿੰਟ ਪੈਚ ਦੇ ਨਾਲ ਆ ਜੀ, ਕਾਟਨ ਦੀ ਸ਼ਰਟ ਆ, ਖਾਦੀ ਕਾਟਨ ਦੀ ਤਰ੍ਹਾਂ, ਤੇ ਪਿਓਰ ਮਸਲੀਨ ਦੀ ਇਹਦੇ ਨਾਲ ਤੁਹਾਨੂੰ ਸਲਵਾਰ ਮਿਲ ਜੇਗੀ। ਇਹ ਹੈਗਾ ਸਲਵਾਰ ਦੇ ਉੱਪਰ ਲੇਸਿਸ ਵਰਕ, ਦੁਪੱਟਾ ਮਿਲ ਜਾਏਗਾ ਮਸਲੀਨ ਦਾ ਐਦਾਂ। ਦੇਖੋ ਜੀ ਸੂਟ ਦੀ ਲੁੱਕ, ਬਹੁਤ ਸੋਹਣਾ ਸੂਟ ਆ, ਡਿਜ਼ਾਈਨਰ ਜਿਹਾ ਪੀਸ ਆ। ਉਨੱਤੀ ਸੌ ਨੱਬੇ ਇਸ ਸੂਟ ਦਾ ਵੀ ਪ੍ਰਾਈਸ ਆ, ਠੀਕ ਹੈ। ਇੱਕ ਆਈਟਮ ਤੁਹਾਨੂੰ ਆਫ ਵਾਈਟ ਦੇ ਉੱਪਰ ਹੋਰ ਮਿਲ ਜੇਗੀ। ਇਹ ਮੈਂ ਇੰਸਟਾਗ੍ਰਾਮ ਤੇ ਵੀ ਪਾਈ ਹੋਈ ਹੈ ਇਹਦੇ ਨਾਲ ਦੀ ਵੀਡੀਓ, ਤੇ ਇਹੀ ਸੂਟਾਂ ਦੀ ਅਸੀਂ ਬਹੁਤ ਸਾਰੀ ਬੁਕਿੰਗ ਲੈ ਰਹੇ ਹਾਂ। ਸੇਮ ਹੀ ਕਲਰ, ਇਹ ਸੋਲੋ ਹੀ ਕਲਰ ਤੇ ਬਣਦਾ ਸੂਟ, ਇਸੇ ਕਲਰ ਦੇ ਉੱਪਰ ਬਣਦਾ। ਪੀਸ ਤੁਸੀਂ ਜਿੰਨੇ ਮਰਜ਼ੀ ਲੈ ਲਓ, ਪਰ ਕਲਰ ਇਹੀ ਮਿਲੇਗਾ ਜੀ। ਆਫ ਵਾਈਟ ਕਲਰ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਵਿਦਆਊਟ ਲਾਈਨਿੰਗ ਬਣੇਗਾ। ਘੇਰੇ ਦੇ ਉੱਪਰ ਇਹ ਹੈਵੀ ਵਰਕ ਆ, ਨੀਚੇ ਵਰਕ ਹੈ ਜੀ ਚਿਕਨ ਦਾ, ਤੇ ਇਹ ਹੈਗਾ ਇਹਦਾ ਦੁਪੱਟਾ। ਡਿਸਪਲੇ ਵੀ ਕੀਤਾ ਹੋਇਆ ਸੀ ਇਹਦੇ ਨਾਲ ਦਾ ਸੂਟ, ਤੇ ਕਾਫੀ ਸਾਰੇ ਸੂਟ ਇਹਦੇ ਨਾਲ ਦੇ ਤੁਹਾਨੂੰ ਮਿਲ ਜਾਣਗੇ ਸਾਡੇ ਕੋਲੋਂ। ਠੀਕ ਹੈ, ਇਹ ਹੈਗਾ ਜੀ ਇਹਦਾ ਦੁਪੱਟਾ ਹੈ ਵੀ। ਇਹਦਾ ਵੀ ਪ੍ਰਾਈਸ ਸਿਮਿਲਰ ਜਿਹਾ ਹੀ ਆ ਜੀ, ਉਨੱਤੀ ਸੌ ਨੱਬੇ ਪ੍ਰਾਈਸ ਆ। ਠੀਕ ਹੈ ਜੀ। ਤੇ ਇੱਕ ਤੁਹਾਨੂੰ ਮੈਂ ਨਵੀਂ ਆਈਟਮ ਦਿੰਨੀ ਆ ਪ੍ਰਿੰਟ ਦੇ ਵਿੱਚ। ਇਹ ਪ੍ਰਿੰਟ ਦੇ ਵਿੱਚ ਨੇ ਸੂਟ ਸਾਰੇ। ਇਹ ਅਸੀਂ ਖੁਦ ਪ੍ਰਿੰਟਿੰਗ ਕਰਾਉਂਦੇ ਹਾਂ ਜਿਹੜੀ ਉਹ ਵਾਲੀ ਆ ਜੀ। ਠੀਕ ਹੈ, ਤੁਸੀਂ ਦੇਖ ਲਓ, ਇਹ ਵਾਲੇ ਸੂਟ ਵੀ ਗਰਮੀ 'ਚ ਬਹੁਤ ਸੋਹਣੇ ਲੱਗਦੇ ਆ ਪਾਏ ਹੋਏ। ਇਹ ਹੈਗੇ ਨੇ ਮਹੇਸ਼ਵਰੀ Cotton ਦੇ ਉੱਪਰ, ਬਹੁਤ ਬਰੀਕ ਪ੍ਰਿੰਟ ਆ, ਲਾਈਨਿੰਗ ਲੱਗ ਕੇ ਸੂਟ ਬਣੇਗਾ ਜੀ। ਤੇ ਇਹ ਹੈਗੀ ਇਹਦੀ ਸਲਵਾਰ, ਇਹ ਮੈਚਿੰਗ ਦੇ ਵਿੱਚ ਆ, ਇਹ ਸਲਵਾਰ ਹੈ ਇਹਦੀ, ਤੇ ਇਹ ਮਿਲ ਜਾਏਗਾ ਤੁਹਾਨੂੰ ਇਹਦਾ ਦੁਪੱਟਾ। ਠੀਕ ਹੈ, ਇਹਨਾਂ ਦਾ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ। ਤੇ ਇੱਕ ਤੁਹਾਨੂੰ ਸੂਟ ਇਹਨਾਂ ਦੇ ਵਿੱਚ ਇਹ ਸ਼ਰਟ ਦਾ ਪ੍ਰਿੰਟ ਆ, ਇਹ ਹੈਗਾ ਜੀ ਸਲਵਾਰ ਦਾ ਪ੍ਰਿੰਟ। ਮਹੇਸ਼ਵਰੀ Cotton ਦੇ ਉੱਪਰ ਸੂਟ ਰਹੂਗਾ, ਲਾਈਨਿੰਗ ਲੱਗ ਕੇ ਸੂਟ ਬਣੇਗਾ ਇਹ। ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ, ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ। ਇਹ ਮੈਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਸੂਟ, ਬਹੁਤ ਪਸੰਦ ਕੀਤਾ ਸਭ ਨੇ। ਇਹ ਨਵੇਂ ਪ੍ਰਿੰਟ ਕਰਵਾਏ ਆ ਹੁਣ। ਇਹ ਸਲਵਾਰ ਆ ਤੇ ਇੱਕ ਇਹ ਹੈਗਾ ਦੁਪੱਟਾ, ਲੰਮਾ ਚੌੜਾ ਜਿਹਾ। ਠੀਕ ਹੈ ਜੀ। ਇੱਕ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਕਲਰ ਸ਼ਰਟ ਦਾ ਮਿਲ ਜਾਏਗਾ ਜੀ। ਇਹ ਸਲਵਾਰ ਆ ਤੇ ਦੁਪੱਟਾ ਉਦਾਂ ਹੀ ਸਾਰਿਆਂ ਦੇ ਡਬਲ ਸ਼ੇਡ 'ਚ ਇਹ ਵਾਲੇ ਦੁਪੱਟੇ ਬਣੇ ਹੋਏ ਆ। ਠੀਕ ਹੈ, ਇੱਕ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ। ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਦੋ ਹਜ਼ਾਰ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। Cotton ਦੀ ਆਈਟਮ ਹੈ ਸਾਰੀਆਂ, ਬਹੁਤ ਪਿਆਰੀਆਂ ਪਿਆਰੀਆਂ ਜੀਆਂ। ਤੇ ਬੁਕਿੰਗ ਲਈ ਨੰਬਰ